ਕੈਨੇਡਾ ਤੋਂ ਪੰਜਾਬੀਆਂ ਲਈ ਬਹੁਤ ਜ਼ਿਆਦਾ ਵੱਡੀ ਇੱਕ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਜੀ। ਆਪਾਂ ਇਸ ਨੂੰ ਖੁਸ਼ਖਬਰੀ ਹੀ ਕਹਾਂਗੇ, ਕਿਉਂਕਿ ਚਾਹੇ ਕੋਈ 10ਵੀਂ ਪਾਸ ਆ, 5ਵੀਂ ਪਾਸ ਆ, 8ਵੀਂ ਪਾਸ ਆ, ਜੇਕਰ ਉਹ LMIA ਲੈ ਸਕਦਾ ਹੈ, ਮਤਲਬ LMIA ਦੇ ਸਿਰ ਤੇ ਆਪਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੁੰਦੇ ਆ। LMIA ਦੀ ਜੋ ਰਾਈਟ ਨਾਓ ਬੁਨਿਆਦ ਆ, ਉਹ 6 ਮਹੀਨੇ ਦੀ ਹੁੰਦੀ ਹੈ, ਪਰ ਬਾਅਦ ਵਿੱਚ ਜਾ ਕੇ ਇਹ ਰੀਨਿਊ ਹੋ ਜਾਂਦੀ ਆ। ਉਸੇ ਦੇ ਸਿਰ ਤੇ ਆਪਾਂ ਨੂੰ 2 ਸਾਲ ਦਾ ਵਰਕ ਪਰਮਿਟ ਮਿਲਦਾ ਹੈ ਕੈਨੇਡਾ ਦੇ ਵਿੱਚ। ਪਰ ਡਿਪੈਂਡ ਕਰਦਾ ਕਿ ਆਪਾਂ ਕਿਸ ਫੀਲਡ ਦੇ ਵਿੱਚ ਆਪਣਾ ਕੰਮ ਕਰਨ ਜਾ ਰਹੇ ਹਾਂ ਕੈਨੇਡਾ ਦੇ ਵਿੱਚ। ਮਤਲਬ ਕਿ ਮੈਂ ਕੰਸਟਰਕਸ਼ਨ ਦੀ LMIA ਲੈ ਰਿਹਾ ਹਾਂ, ਮੈਂ ਨਰਸਿੰਗ ਦੀ ਲੈ ਰਿਹਾ ਹਾਂ ਜਾਂ ਫਿਰ ਮੈਂ ਵੈਲਡਰ ਦੀ LMIA ਲੈ ਰਿਹਾ। ਇਹ ਡਿਪੈਂਡ ਕਰਦਾ ਉਸ ਟਾਈਪ ਤੇ। ਪਰ ਰੀਸੈਂਟਲੀ ਪੰਜਾਬੀਆਂ ਨੂੰ LMIA ਤਾਂ ਬਹੁਤ ਜ਼ਿਆਦਾ ਇਸ਼ੂ ਕਰਕੇ ਦਿੱਤੀਆਂ ਗਈਆਂ, ਪਰ ਉਹਨਾਂ ਨੂੰ ਉਸ ਫੀਲਡ ਦੇ ਵਿੱਚ ਉੱਥੇ ਜਾ ਕੇ ਕੰਮ ਹੀ ਨਹੀਂ ਮਿਲਿਆ, ਜਿਸ ਦੀ ਵਜ੍ਹਾ ਨਾਲ ਉਹਨਾਂ ਨੇ ਬਾਹਰ ਕੈਸ਼ ਤੇ ਕੰਮ ਕੀਤਾ। ਜਦੋਂ ਉਹ ਫੜੇ ਜਾਂਦੇ ਸੀ, ਉਹਨਾਂ ਨੂੰ ਜਾਂ ਤਾਂ ਡਿਪੋਰਟ ਕਰ ਦਿੱਤਾ ਜਾਂਦਾ ਸੀ ਤੇ ਉਹਨਾਂ ਦੀ LMIA ਹੈ ਜਿਹੜੀ ਉਹ ਰਿਜੈਕਟ ਕਰ ਦਿੱਤੀ ਜਾਂਦੀ ਸੀ, ਮਤਲਬ ਕਿ ਕੈਂਸਲ ਕਰ ਦਿੱਤੀ ਜਾਂਦੀ ਸੀ। ਪਰ ਹੁਣ ਖਬਰ ਇਹ ਨਿਕਲ ਕੇ ਆ ਰਹੀ ਹੈ, ਚਾਹੇ ਤੁਸੀਂ ਇੰਡੀਆ ਤੋਂ LMIA provide ਹੋ ਰਹੀ ਹੈ ਤੁਹਾਡੇ ਕੋਲੇ ਜਾਂ ਫਿਰ ਕੈਨੇਡਾ ਦੇ ਵਿੱਚੋਂ ਹੋ ਰਹੀ ਹੈ, ਤੁਸੀਂ ਆਪਣੀ LMIA ਦੇ ਸਟੇਟਸ ਤੇ, ਮਤਲਬ ਕਿ ਫੋਰ ਐਗਜ਼ਾਮਪਲ that ਮੈਨੂੰ LMIA ਮਿਲੀ ਹੈ ਇੱਕ ਵੈਲਡਰ ਦੇ ਬੇਸ ਤੇ, ਪਰ ਮੈਂ ਹੁਣ ਉਧਰ ਜਾ ਕੇ ਆਪਣੀ LMIA ਦਾ ਜੋ ਸਟੇਟਸ ਆ ਉਹ ਚੇਂਜ ਕਰਵਾ ਸਕਦਾ ਹੈ। ਮਤਲਬ ਕਿ LMIA ਤੇ ਜੇਕਰ ਮੈਨੂੰ ਕੈਨੇਡਾ ਦੇ ਵਿੱਚ ਵੈਲਡਰ ਦਾ ਕੰਮ ਨਹੀਂ ਮਿਲਦਾ, ਪਰ ਮੈਂ ਉਸ ਦੇ ਬਦਲੇ ਹੁਣ ਆਪਣੀ LMIA ਦਾ ਜੋ ਸਟੇਟਸ ਆ ਉਹ ਚੇਂਜ ਕਰਾ ਕੇ ਕੰਸਟਰਕਸ਼ਨ ਦਾ ਲੈ ਸਕਦਾ ਹੈ, ਨਰਸਿੰਗ ਦਾ ਲੈ ਸਕਦਾ ਹੈ। ਮਤਲਬ ਕਿ ਜਿਸ ਫੀਲਡ ਦੇ ਵਿੱਚ ਮੈਨੂੰ ਕੰਮ ਮਿਲ ਰਿਹਾ ਹੈ, ਉਧਰ ਜਾ ਕੇ ਮੈਂ ਉਸ ਫੀਲਡ ਦੇ ਉੱਤੇ ਉਸ ਸਟੇਟਸ ਨੂੰ ਚੇਂਜ ਕਰਵਾ ਰਿਹਾ ਹਾਂ। ਬਟ ਹਜੇ ਇਹ ਤੱਕ ਆਫੀਸ਼ੀਅਲੀ ਅਨਾਉਂਸ ਨਹੀਂ ਹੋਇਆ। ਹਜੇ ਇਹ ਸਿਰਫ ਖਬਰ ਹੀ ਨਿਕਲ ਕੇ ਆਈ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਗਵਰਨਮੈਂਟ ਹੈ ਇਸ ਦੇ ਉੱਤੇ ਵਰਕ ਕਰ ਰਹੀ ਹੈ, ਇਸ ਦੇ ਉੱਤੇ ਪ੍ਰੋਸੈਸਿੰਗ ਚੱਲ ਰਹੀ ਹੈ ਉਹਨਾਂ ਦੀ, ਔਰ ਜਿਵੇਂ ਹੀ ਉਹਨਾਂ ਦਾ ਵਰਕ ਕੰਪਲੀਟ ਹੁੰਦਾ ਹੈ, ਪ੍ਰੋਸੈਸਿੰਗ ਐਂਡ ਹੁੰਦੀ ਹੈ, ਉਹ ਨਾਲ ਦੀ ਨਾਲ ਹੀ ਆਪਣੀ ਆਫੀਸ਼ੀਅਲ ਪੇਜ ਦੇ ਉੱਤੇ IRCC Canada immigration ਦੇ ਉੱਤੇ ਅਪਲੋਡ ਕਰ ਦੇਣਗੇ। ਤਾਂ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਮੈਕਸਿਮਮ ਟੂ ਮੈਕਸਿਮਮ ਸ਼ੇਅਰ ਕਰ ਦਿਓ ਐਂਡ ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ। ਜੇਕਰ ਤੁਹਾਡਾ ਵੀ ਸੁਪਨਾ ਹੈ ਕੈਨੇਡਾ ਜਾਣ ਦਾ ਜਾਂ ਫਿਰ ਅਦਰ ਕੰਟਰੀ ਜਾਣ ਦਾ ਘੱਟ ਪੈਸੇ ਵਿੱਚ, ਫਰਾਡ ਤੋਂ ਬਚ ਕੇ, ਤੁਸੀਂ ਇਸ ਚੈਨਲ ਨੂੰ ਫੋਲੋ ਕਰਕੇ ਫ੍ਰੀ ਵੀ ਜਾ ਸਕਦੇ ਹੋ, ਘੱਟ ਪੈਸਿਆਂ 'ਚ ਵੀ ਜਾ ਸਕਦੇ ਹੋ। ਡਿਪੈਂਡ ਕਰਦਾ ਹੈ ਆਉਣ ਵਾਲੀ ਨਿਊਜ਼ ਦੇ ਉੱਤੇ IRCC Canada immigration.